ਸਾਸ਼ੀ ਗਾਜੀ ਸਾਸ਼ੀ ਗਾਜੀ ਤੁਹਾਡਾ ਨਾਮ ਮੇਰਾ ਨਾਮ ਕੁਲਵਿੰਦਰ ਸਿੰਘ ਤੁਹਾਡਾ ਬੈਂਕ ਨਾਲ ਪੰਗਾ ਬੈਂਕ ਨਾਲ ਮੇਰੇ ਨਾਲ ਕੋਈ ਪੰਗਾ ਨਹੀਂ ਜੀ ਮੈਂ ਬੈਂਕ ਕੋਲੋਂ ਪੈਸੇ ਲੈਣੇ ਸਨ ਬੈਂਕ ਨੇ ਮੇਰੇ ਅਕਾਊਂਟ ਚੋਂ ਪੈਸੇ ਕੱਢ ਕੇ ਕਿਸੇ ਡਿਪਾਰਟਮੈਂਟ ਨੂੰ ਦੇ ਦਿੱਤੇ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਇਹ ਕੰਮ ਨਾ ਕਰੋ ਇਹ ਫਿਰ ਨਹੀਂ ਮੁੜੇ ਫਿਰ ਮੈਂ ਇਹਨਾਂ ਦੇ ਖਿਲਾਫ ਡਿਗਰੀ ਕੀਤੀ ਤੇ ਹਾਰ ਚੁੱਕੇ ਨੇ ਹੁਣ ਇਹਦੀ ਬੈਂਕ ਦੀ ਆਪਸ਼ਨ ਦੀ ਡੇਟ ਆਈ ਹੈ ਅੱਜ ਉਹਦੀ ਮਿਆਦੀ ਸੀਗੀ ਤੇ 14 ਦੂ ਨੂੰ ਇਸ ਬੈਂਕ ਨੂੰ ਨਾਮ ਕਰ ਦਿੱਤਾ ਜਾਣਾ ਹੈ ਆਪ ਜੀ ਦਾ ਕਿੰਨਾ ਤੱਕ ਜਿੰਨੇ ਪੈਸੇ ਸਾਡੇ ਨੇ ਅਸੀਂ ਉਹ ਪੈਸੇ ਸਾਨੂੰ ਮਿਲ ਜਾਣੇ ਨੇ ਬਾਕੀ ਇਹ ਬੈਂਕ ਨੂੰ ਉਹਨਾਂ ਨੇ ਦੁਬਾਰਾ ਡਿਪੋਜ਼ਿਟ ਹੋ ਜਾਂਦੇ ਆਪ ਜੀ ਦਾ ਸੁਬਨਾਮ ਇਸ ਕਰਕੇ ਸਾਰੇ ਮੇਰੇ ਭਰਾਵਾਂ ਨੂੰ ਬੇਨਤੀ ਹੈ ਕਿ ਸਾਰੇ ਆਪਣੇ ਬੈਂਕ ਚੋ ਅਕਾਊਂਟ ਬੰਦ ਕਰਵਾ ਲੈਣ ਖੁਲਾ ਐਵੇਂ ਨਾ ਪ੍ਰੋਬਲਮ ਕਿ ਬਾਝਣ ਕਿਉਂਕਿ ਬੈਂਕ ਦਾ ਨਾਮ ਹੋ ਰਿਹਾ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਕੁਲਵਿੰਦਰ ਸਿੰਘ ਹੈ ਆਪ ਜੀ ਕਿੱਥੇ ਰਹਿਣ ਵਾਲੇ ਹਾਂ ਮੈਂ ਜ਼ਿਲ੍ਹਾ ਦਰਚੀ ਰਹਿੰਦਾ ਹਾਂ ਜ਼ਿਲ੍ਹਾ ਦਰਚੀ ਹਾਂ ਕੀ ਤੁਸੀਂ ਆਪਣਾ ਫੋਨ ਨੰਬਰ ਮੀਡੀਆ ਨੂੰ ਸਾਂਝਾ ਕਰ ਸਕਦੇ ਜੀ ਬਿਲਕੁਲ ਕਰ ਸਕਦੇ ਹੋ ਬੋਲਿਓ ਜਰਾ ਹੋ ਜਾ ਸਾਨੂੰ ਮੇ 150 0069 チークです。